ਟੈਗੋਰ ਨਿਕੇਤਨ ਸਕੂਲ ਖਰੜ ਦਾ ਅੱਜ ਸਾਲਾਨਾ ਰਿਜ਼ਲਟ ਜਿਹੜਾ ਪੇਸ਼ ਕੀਤਾ ਗਿਆ। ਜਤਿੰਦਰ ਗੁਪਤਾ ਜੀ ਤੇ ਕੌਸ਼ਲ ਸਾਹਿਬ ਜਿਹੜੇ ਨੇ ਐਡਵੋਕੇਟ ਚੇਅਰਮੈਨ ਨੇ, ਉਹ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਤਸਵੀਰਾਂ।
ਰਿਜ਼ਲਟ 100% ਹੁੰਦਾ। ਤੁਸੀਂ ਬਲੀਵ ਨਹੀਂ ਕਰਨਾ, ਇਸ ਵਾਰੀ ਫਿਫਥ ਬੋਰਡ ਦਾ ਰਿਜ਼ਲਟ ਸੀਗਾ, ਸਾਡੇ ਤਿੰਨ ਬੱਚੇ 500 ਬਟਾ 500 ਨੰਬਰ ਲੈ ਕੇ ਇਲਾਕੇ ਵਿੱਚ ਫਸਟ ਆਏ ਨੇ, 500 ਬਟਾ 500 ਨੰਬਰ ਲੈ ਕੇ। ਸਰ, ਉਹ ਦਿਨ ਵੀ ਦੂਰ ਨਹੀਂ ਹੋਏਗਾ ਜਦੋਂ ਬੱਚੇ ਦੇ 100% ਤੋਂ ਵੀ ਉੱਪਰ ਨੰਬਰ ਆਉਣੇ ਸ਼ੁਰੂ ਹੋ ਜਾਣਗੇ। ਚੈੱਕਰ ਵੀ ਦੇਖਿਆ ਕਰੇਗਾ ਵੀ ਯਾਰ, ਇਹ ਨੰਬਰ ਕਿਸ ਤਰ੍ਹਾਂ ਵੱਧ ਗਏ। ਤੁਸੀਂ 99% ਦੀ ਗੱਲ ਕਰ ਰਹੇ ਹੋ, ਮੈਨੂੰ ਲੱਗਦਾ 100% ਤੋਂ ਵੀ ਉੱਪਰ ਨੰਬਰ ਆਣੇ ਬੱਚਿਆਂ ਦੇ ਸ਼ੁਰੂ ਹੋ ਗਏ। ਸੋ ਬਾਕੀ ਰਿਜ਼ਲਟ ਮੈਂ ਆਊਟ ਨਹੀਂ ਕਰਨਾ, ਬਾਕੀ ਰਿਜ਼ਲਟ ਸਾਡਾ ਮੈਡਮ ਦੱਸਣਗੇ। ਤਿੰਨ ਬੱਚੇ ਨੰਬਰ 500 ਬਟਾ 500 ਨੰਬਰ, ਮੈਂ ਖੁਦ ਹੈਰਾਨ ਹਾਂ ਵੀ ਇਹ ਸਾਡੇ ਸਕੂਲ ਦੇ ਬੱਚੇ ਵੀ 500 ਬਟਾ 500 ਨੰਬਰ ਆ ਸਕਦੇ ਨੇ। ਇੱਕ ਨਹੀਂ, ਦੋ ਨਹੀਂ, ਤਿੰਨ ਬੱਚੇ, ਤਿੰਨ ਬੱਚਿਆਂ ਦੇ 500 ਬਟਾ 500 ਨੰਬਰ ਆਏ ਨੇ। ਸੋ ਇਹ ਸਾਰਾ ਕ੍ਰੈਡਿਟ ਮੈਨੂੰ ਨਹੀਂ ਜਾਂਦਾ, ਮੇਰੇ ਸਟਾਫ ਮੈਂਬਰਸ ਨੂੰ ਜਾਂਦਾ ਹੈ। ਦੇਖੋ, ਬਿਲਡਿੰਗ ਦਾ ਨਕਸ਼ਾ ਬਣ ਗਿਆ।
ਲਾਸਟ ਡੇਟ 12 ਅਪ੍ਰੈਲ ਹੈ, ਇਸ ਲਈ ਜਲਦੀ ਤੋਂ ਜਲਦੀ ਆਪਣੇ ਬੱਚੇ ਦੀ ਐਡਮਿਸ਼ਨ ਕਰਵਾਓ ਤਾਂ ਜੋ ਉਹ ਪੜ੍ਹਾਈ ਸ਼ੁਰੂ ਕਰ ਸਕਣ। Thank you. Nursery B.
ਮੈਂ ਜੋ ਅੱਜ ਇੱਥੇ ਆ ਕੇ ਮਹਿਸੂਸ ਕੀਤਾ ਹੈ, ਇੱਕ ਬਹੁਤ ਹੀ ਪੋਜ਼ਿਟਿਵ ਜਿਹੜਾ ਚੀਜ਼ ਮੈਂ ਦੇਖੀ ਹੈ, ਉਹ ਇਹ ਹੈ ਕਿ ਲੜਕੀਆਂ ਜਿਹੜੀਆਂ ਹੈ, ਉਹ ਪੜ੍ਹਾਈ ਦੇ ਵਿੱਚ ਬਹੁਤ ਅੱਛੇ ਨੰਬਰ ਲੈ ਰਹੀਆਂ ਔਰ ਇਹ ਸਾਡੇ ਇੱਕ ਅੱਛੇ ਸਮਾਜ ਵਾਸਤੇ ਬਹੁਤ ਵਧੀਆ ਗੱਲ ਹੈ। ਔਰ ਪੇਰੈਂਟਸ ਜਿਹੜੇ ਹੈ, ਉਹ ਬਹੁਤ ਕੋਸ਼ਿਸ਼ ਕਰਕੇ ਆਪਣੇ ਬੱਚਿਆਂ ਨੂੰ ਔਰ ਗਰਲਜ਼ ਨੂੰ ਪ੍ਰਮੋਟ ਕਰਦੇ ਹੈ। ਮੈਂ ਇਹ ਨਹੀਂ ਕਹਿੰਦਾ ਕਿ ਲੜਕੇ ਘੱਟ ਮਿਹਨਤ ਕਰਦੇ ਆ, ਮਿਹਨਤ ਉਹ ਵੀ ਕਰਦੇ ਆ, ਬਟ ਮੈਂ ਜੋ ਅੱਜ ਦੇਖਿਆ ਹੈ, ਉਹ ਲੜਕੀਆਂ ਦਾ ਜਿਹੜਾ ਅੱਗੇ ਵਧਣਾ ਹੈ, ਉਹ ਇਸ ਸਮਾਜ, ਅੱਛੇ ਸਮਾਜ ਦੀ ਸਿਰਜਣਾ ਕਰਨ ਵਾਸਤੇ ਬਹੁਤ ਜ਼ਰੂਰੀ ਸੀ। ਔਰ ਮੈਂ ਇਸ ਗੱਲ ਦਾ ਵਧਾਈ ਦਿੰਦਾ ਇਸ ਸਕੂਲ ਦੇ ਸਾਰੇ ਸਟਾਫ ਨੂੰ ਔਰ ਜਤਿੰਦਰ ਗੁਪਤਾ ਜੀ ਨੂੰ ਕਿ ਉਹਨਾਂ ਨੇ ਇਸ ਚੀਜ਼ ਨੂੰ ਬੜਾ ਪ੍ਰਮੋਟ ਕੀਤਾ ਹੈ।
ਅੱਜ ਜਿਹੜਾ ਰਿਜ਼ਲਟ ਹੈ, 100% ਹੀ ਪੂਰਾ ਆਇਆ ਹੈ ਜੀ, ਕੀ ਕਹਿਣਾ ਚਾਹੁੰਦੇ ਇਹਦੇ ਪਿੱਛੇ?
ਇਹ ਸਰ ਦੇਖੋ, ਇਹ ਨਾ ਸਾਰਾ ਜਿਹੜਾ ਸਟਾਫ ਹੈ ਇਸ ਸਕੂਲ ਦਾ, ਨੰਬਰ 1। ਨੰਬਰ 2, ਜਿਹੜੀ ਜਤਿੰਦਰ ਗੁਪਤਾ ਜੀ ਦੀ ਗਾਈਡੈਂਸ ਦੇ ਵਿੱਚ ਔਰ ਟੀਚਰਸ ਦੀ ਔਰ ਪੇਰੈਂਟਸ ਦੀ ਮਿਹਨਤ ਦਾ ਸਾਰਾ ਰਿਜ਼ਲਟ ਹੈ। ਔਰ ਬੱਚੇ ਜਿਹੜੇ ਨੇ, ਉਹ ਖੁਦ ਮਿਹਨਤ ਕਰਦੇ ਆ ਔਰ ਸਟਾਫ ਜਿਹੜਾ ਹੈ, ਉਹਨਾਂ ਤੇ ਬਹੁਤ ਧਿਆਨ ਦਿੰਦਾ ਹੈ। ਇਸ ਕਰਕੇ ਇਹ ਸਾਰੇ ਰਿਜ਼ਲਟ ਦਾ, ਔਰ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਰੇ ਬੱਚੇ, 100% ਬੱਚੇ ਜਿਹੜੇ ਆ, ਉਹ ਪਾਸ ਹੋਏ।
ਤੇ ਪੇਰੈਂਟਸ ਨੂੰ, ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਸਕੂਲ ਬਾਰੇ ਜੀ?
ਮੈਂ ਇਹੀ ਗੱਲ ਕਹਿਣੀ ਚਾਹੁੰਦਾ ਕਿ ਵੀ ਤੁਸੀਂ, ਆਪਾਂ ਸਾਰੇ ਜਣੇ ਸਮਾਜ ਦੇ ਵਿੱਚ ਦੇਖਦੇ ਆਂ, ਸਕੂਲਾਂ ਦਾ ਅੱਜ ਕੱਲ ਹਾਲਤ ਜਿਹੜੀ ਹੈ ਨਾ ਜੀ, ਉਹ ਇੱਕ ਦੁਕਾਨ ਦੇ ਮਾਫਕ ਹੋ ਗਈ ਹੈ। ਬਟ ਜਿੱਥੋਂ ਤੱਕ ਤਾਲੁਕ ਹੈ ਸਾਡੇ ਸਕੂਲ ਦਾ, ਟੈਗੋਰ ਨਿਕੇਤਨ ਦਾ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਕੋਈ ਘੱਟ ਆਮਦਨ ਵਾਲੇ ਬੰਦੇ ਵੀ ਹੈ ਜਾਂ ਕਿਸੇ ਵੀ ਸਮਾਜ ਦੇ ਕਿਸੇ ਵੀ ਵਰਗ ਤੋਂ ਬੰਦੇ ਆਨੇ ਆ, ਬੱਚੇ ਆਨੇ ਆ, ਅਸੀਂ ਉਹਨਾਂ ਨੂੰ ਓਨਾ ਹੀ ਇਕੁਅਲੀ ਗੁੱਡ ਮਾਹੌਲ ਦਈਏ ਔਰ ਗੁੱਡ ਐਜੂਕੇਸ਼ਨ ਦਈਏ ਔਰ ਜਿੰਨੀ ਕੁ ਹੈਲਪ ਹੋ ਸਕਦੀ ਹੈ ਉਹਨਾਂ ਦੀ।
ਤਾਂ ਸਭ ਤੋਂ ਪਹਿਲਾਂ ਤਾਂ ਮੈਂ ਸਾਰਾ ਕ੍ਰੈਡਿਟ ਆਪਣੇ ਸਟਾਫ ਮੈਂਬਰਸ ਅਤੇ ਸਕੂਲ ਦੇ ਚੇਅਰਮੈਨ ਸਰ ਸ਼੍ਰੀ ਨਟਰਾਜਨ ਕੌਸ਼ਲ ਜੀ ਦੀ ਦੇਣਾ ਚਾਹੁੰਦਾ, ਜਿਨ੍ਹਾਂ ਦੀ ਅਗਵਾਈ ਹੇਠ ਅਸੀਂ ਇੰਨੀ ਤਰੱਕੀ ਕਰ ਰਹੇ ਹਾਂ। ਤੇ ਉਹਨਾਂ ਬੱਚਿਆਂ ਨੂੰ ਵੀ ਵਧਾਈ ਦਿੰਦਾ ਜਿਨ੍ਹਾਂ ਦੇ 500 ਬਟਾ 500 ਨੰਬਰ ਆਏ ਨੇ। ਜਿਸ ਤਰ੍ਹਾਂ ਚੇਅਰਮੈਨ ਸਰ ਨੇ ਕਿਹਾ ਨੇ ਵੀ 99% ਵੀ ਨੰਬਰ ਆ ਰਹੇ ਨੇ। ਸੋ ਅੱਜ ਬੱਚਿਆਂ ਨੇ ਸਾਬਿਤ ਕਰਤਾ ਵੀ 100% ਵੀ ਨੰਬਰ ਆ ਰਹੇ ਨੇ। ਬੜੇ ਤਾਜੁਬ ਦੀ ਗੱਲ ਹੈ, ਸਾਡੇ ਹੁੰਦੇ 40, 50 ਜਾਂ 60% ਵੀ ਨੰਬਰ ਆਉਂਦੇ ਸੀ ਨਾ, ਸਾਰੇ ਸ਼ਹਿਰ 'ਚ ਰੌਲਾ ਪੈਂਦਾ ਸੀ, ਬੱਚੇ 60% ਨੰਬਰ ਆਏ ਨੇ। ਬਟ ਅੱਜ ਬੱਚੇ 500 ਬਟਾ 500 ਨੰਬਰ, 100% ਵੀ ਨੰਬਰ ਲੈ ਰਹੇ ਨੇ। ਮੈਂ ਤੁਹਾਡੇ ਚੈਨਲ ਜਰੀਏ ਸਾਰੇ ਸ਼ਹਿਰ ਨਿਵਾਸੀਆਂ ਨੂੰ, ਇੱਕ ਬੇਨਤੀ ਕਰਦਾ ਵੀ ਜਿਹੜਾ ਤੁਸੀਂ ਵਰਡ ਸੁਣਿਆ ਚੀਪ ਐਂਡ ਬੈਸਟ, ਸਭ ਤੋਂ ਵਧੀਆ ਔਰ ਸਸਤੀ ਪੜ੍ਹਾਈ ਪੂਰੇ ਸ਼ਹਿਰ 'ਚ ਕੋਈ ਨਹੀਂ ਕਰਵਾ ਸਕਦਾ।
ਤੇ ਸਰ, ਕਿੰਨੀ ਕੁ ਦੇਰ ਹੋ ਗਈ ਨੇ ਸਕੂਲ ਖੁੱਲ੍ਹੇ ਨੂੰ, ਇਹਦੀ ਉਪਲਬਧੀਆਂ ਕੀ ਕੀ ਕਰੀਆਂ ਨੇ? ਅੱਜ ਸਾਲਾਨਾ ਜਿਹੜਾ ਹੈ ਰਿਜ਼ਲਟ ਪੇਸ਼ ਕੀਤਾ, ਉਹ ਵੀ ਦੱਸੋਗੇ ਜੀ?
ਸਰ, ਇਹ ਸਕੂਲ ਮੇਰੇ ਪਿਤਾ ਜੀ ਸਵਰਗੀ ਸ਼੍ਰੀ ਵੇਦ ਪ੍ਰਕਾਸ਼ ਗੁਪਤਾ ਜੀ ਦੁਆਰਾ 1978-79 'ਚ ਸ਼ੁਰੂ ਕੀਤਾ ਗਿਆ ਸੀਗਾ। ਪਿਛਲੇ 25-30 ਸਾਲ ਤੋਂ ਮੈਨੂੰ ਨਹੀਂ ਕਦੇ ਯਾਦ ਵੀ ਸਾਡਾ ਕੋਈ ਰਿਜ਼ਲਟ 100% ਤੋਂ ਘੱਟ ਆਇਆ ਹੋਵੇ। ਸਾਡੇ ਹਮੇਸ਼ਾ ਬੋਰਡ ਦੀ ਬੱਚੇ ਬੋਰਡ ਦੀ ਮੈਰਿਟ ਲਿਸਟ ਆਏ ਨੇ ਔਰ ਮੈਨੂੰ ਪੂਰੀ ਉਮੀਦ ਹੈ ਵੀ ਇਸ ਵਾਰੀ ਵੀ 5th, 8th ਔਰ 10th board ਦੀ ਮੈਰਿਟ ਲਿਸਟ ਬੱਚੇ ਜ਼ਰੂਰ ਆਉਣਗੇ।
ਇੱਕ ਗੱਲ ਦੇਖਣੇ ਦੇ ਵਿੱਚ ਆਈ ਹੈ, ਹੋਰ ਸਕੂਲਾਂ ਦੇ ਵਿੱਚ ਆਪਾਂ ਦੇਖੀਏ ਤਾਂ ਫੀਸ ਜਿਹੜੀ ਹੈ ਬਹੁਤ ਜ਼ਿਆਦਾ ਹੈ, ਐਡਮਿਸ਼ਨ ਫੀਸ ਵੀ ਬਹੁਤ ਜ਼ਿਆਦਾ ਹੈ। ਤੁਹਾਡੇ ਉਰੇ ਟੀਚਰ ਵੀ ਵਧੀਆ ਨੇ, ਪੜ੍ਹਾਈ ਵੀ ਵਧੀਆ ਹੋ ਰਹੀ ਹੈ। ਇੰਨੀ ਘੱਟ ਫੀਸ ਲੈ ਕੇ ਬੱਚਿਆਂ ਨੂੰ ਪੜ੍ਹਾ ਰਹੇ ਹੋ, ਟੀਚਰਾਂ ਦਾ ਖਰਚਾ ਵੀ ਹੈ, ਸਕੂਲ ਦੀ ਮੇਨਟੇਨੈਂਸ ਦਾ ਵੀ ਖਰਚਾ ਹੈ, ਉਹ ਕਿਸ ਤਰ੍ਹਾਂ ਪੂਰਾ ਕਰਦੇ ਹੋ ਜੀ?
ਭਾਈ ਸਾਹਿਬ, ਤੁਸੀਂ ਨਾ ਸਾਡੀ ਫੀਸ ਸਾਰੇ ਸਕੂਲਾਂ ਨਾਲ ਕੰਪੇਅਰ ਕਰੋ। ਸਾਡਾ ਇੱਕ ਹੀ ਆਪਣਾ ਟੀਚਾ ਹੈ ਸਾਡੇ ਚੇਅਰਮੈਨ ਸਾਹਿਬ ਦਾ ਵੀ ਅਸੀਂ ਤਾਂ ਮੀਡੀਓਕਰ ਜਾਂ ਗਰੀਬ ਤਬਕਾ ਪੜ੍ਹਾਉਣਾ ਹੈ, ਵੀ ਚੀਪ ਐਂਡ ਬੈਸਟ, ਵਧੀਆ ਉਹਨਾਂ ਨੂੰ ਸੰਸਕਾਰ ਦੇਣੇ ਨੇ ਔਰ ਵਧੀਆ ਉਹਨਾਂ ਨੂੰ ਐਜੂਕੇਸ਼ਨ ਦੇਣੀ ਹੈ। ਮਨੀ ਸਾਡੀ ਕੋਈ ਪ੍ਰਾਈਮ ਨਹੀਂ ਹੈ, ਸਾਡਾ ਤਾਂ ਪੜ੍ਹਾਉਣਾ ਹੀ ਟੀਚਾ ਹੈ।
ਜਿਹੜੇ ਹੋਰ ਵੀ ਸਕੂਲ ਹੈ, ਮਤਲਬ ਕਿ ਫੀਸ ਉਹ ਜ਼ਿਆਦਾ ਲੈਂਦੇ ਨੇ, ਉਹਨਾਂ ਬਾਰੇ ਕੁਝ ਕਹਿਣਾ ਚਾਹੁੰਦੇ ਹੋ ਜਾਂ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ ਜੀ?
ਸਰ, ਉਹਨਾਂ ਬਾਰੇ ਮੈਂ ਕੀ ਕਹਾਂ, ਮੈਂ ਤਾਂ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਦਾ ਹਾਂ ਵੀ ਤੁਸੀਂ ਸਾਡੇ ਸਕੂਲ ਦੀ ਵੀ ਪੜ੍ਹਾਈ ਚੈੱਕ ਕਰੋ, ਬਾਕੀ ਸਕੂਲਾਂ ਦੀ ਵੀ ਪੜ੍ਹਾਈ ਚੈੱਕ ਕਰੋ। ਬਾਕੀ ਹਰ ਇੱਕ ਪੇਰੈਂਟਸ ਨੇ ਆਪਣੀ ਪਾਕਟ ਦੇਖਣੀ ਹੈ। ਤੁਸੀਂ ਸਾਡਾ ਸਕੂਲ ਦਾ ਨਾਮ ਚੈੱਕ ਕਰੋ, ਸਾਡਾ ਗੂਗਲ ਤੇ ਚੈੱਕ ਕਰੋ, ਬੱਚਿਆਂ ਦੇ ਰਿਮਾਰਕ ਚੈੱਕ ਕਰੋ, ਬੱਚਿਆਂ ਦਾ ਰਿਜ਼ਲਟ ਚੈੱਕ ਕਰੋ। ਅਗਰ ਤੁਹਾਨੂੰ ਅੱਛਾ ਲੱਗਦਾ ਤਾਂ ਸਾਡੇ ਸਕੂਲ ਦਾ ਆਪਣਾ ਐਡਮਿਸ਼ਨ ਕਰਾਓ, ਅਦਰਵਾਈਜ਼ ਰਹਿਣ ਦਿਓ।
ਠੀਕ ਹੈ ਜੀ, ਇਹ ਤਾਂ ਸਰ ਦੀ ਇਹ ਮਿਹਰਬਾਨੀ ਹੈ ਸਮਝ ਲਓ ਕਿ ਸਟਾਫ ਨੂੰ ਸਭ ਤੋਂ ਅੱਗੇ ਰੱਖਦੇ ਹੈ। ਸਟਾਫ ਦੀ ਵੀ ਮਿਹਨਤ ਹੈ, ਪਰ ਸਰ ਤੋਂ ਬਿਨਾਂ ਅਸੀਂ ਵੀ ਕੁਝ ਨਹੀਂ ਕਰ ਸਕਦੇ, ਕਿਉਂਕਿ ਸਰ ਅਗਵਾਈ ਕਰਦੇ ਆ ਤਾਂ ਹੀ ਅਸੀਂ ਪਿੱਛੇ ਚੱਲਦੇ ਹਾਂ। ਤੇ ਸਾਡਾ ਜਿਹੜਾ ਸਕੂਲ ਹੈ, ਉਹ ਦਿਨ ਦੁੱਗਣੀ ਰਾਤ ਚੌਗੁਣੀ ਤਾਂ ਹੀ ਤਰੱਕੀ ਕਰ ਰਿਹਾ ਹੈ ਕਿ ਸਾਡਾ ਜਿਹੜਾ ਪ੍ਰਿੰਸੀਪਲ ਸਰ ਹੈ, ਉਹ ਸਾਨੂੰ ਜਿਸ ਤਰ੍ਹਾਂ ਵੀ ਕਹਿੰਦੇ ਆ, ਅਸੀਂ ਉਸ ਤਰ੍ਹਾਂ ਕਰਦੇ ਆ ਤੇ ਸਾਡੇ ਅਗਵਾਈ ਦੇ ਵਿੱਚ ਜਿਹੜੇ ਬੱਚੇ ਹੈ, ਬਹੁਤ ਲਾਇਕ ਨਿਕਲ ਰਹੇ ਹੈ।
Yeah, I'll just let the students and the parents know that from this coming year, we'll be having more focus on the curricular activities as well, because it leads to the holistic development of the child. And we'll be taking them out for the tours and trips as well, and more and more events which also engages the teacher to be a part of those events. Thank you.
मेरा कृष्ण कुमार है जी।
कृष्ण कुमार जी, कौन सी क्लास में पढ़ता है आपका बच्चा?
हमारा लड़का भी फिफ्थ पास किया सर, अब सिक्स्थ में हो गया।
हाँ, टैगोर निकेतन में ही?
टैगोर निकेतन में जी, टैगोर निकेतन।
कैसी पढ़ाई हो रही है?
पढ़ाई के मामले में तो बहुत अच्छा है जी। हमारा बच्चा भी 3 साल से लगातार है, अभी पोजीशन में ही आ रहा है जी, फर्स्ट पोजीशन में ही।
फर्स्ट आया है?
आज भी फर्स्ट आया।
कितनी खुशी हो रही है?
बहुत खुशी हो रही है जी, बच्चे ने काफी अच्छा किया जी। स्कूल का, हम इसके लिए स्कूल के प्रिंसिपल का और सभी टीचरों का धन्यवाद करते हैं, क्योंकि उन्होंने काफ़ी अच्छी मेहनत से की और हमारे बच्चे ने भी काफ़ी अच्छी मेहनत की।
ਕਹਿੰਦੇ ਪੈਸੇ ਵੀ ਬਹੁਤ ਘੱਟ ਫੀਸ ਚਾਰਜ ਲੈਂਦੇ ਨੇ ਜੀ।
हाँ, फीस देखा जाए तो नॉर्मली है जी, जैसे अपना स्कूल है इतने वो नहीं है, अब जैसे सीबीएसई बोर्ड में पता करते हैं तो काफ़ी है जी। यहाँ पे फिर भी फीस का स्ट्रक्चर हमारा ठीक लगा जी हमने।
ਅੱਛਾ, ਪੜ੍ਹਾਈ ਕਹੀ ਜੀ ਹੁੰਦੀ ਹੈ ਸਕੂਲ ਦੇ ਵਿੱਚ?
पढ़ाई के मामले में तो जी हम कुछ बोल नहीं सकते, बहुत टॉप की है जी, बहुत अच्छी पढ़ाई।
ਕਹਿਣਾ ਚਾਹੁੰਦੇ ਹੋ ਸਕੂਲ ਦੇ ਬਾਰੇ ਹੋਰ?
स्कूल के बारे में बहुत अच्छा जी, जैसे हम अगर कुछ भी प्रॉब्लम थोड़ी भी प्रिंसिपल सर को बताते हैं, अगले दिन ही उसका सोल्यूशन हो जाता है जी। काफ़ी अच्छे है स्कूल।
मतलब कि अच्छी पढ़ाई होती है?
काफ़ी अच्छी है जी, और सभी टीचर भी मेहनती हैं।
आपका?
मेरा नाम अभय तिवारी है।
हाँ।
सर, ये अभी सेकंड में है, he got promoted to third class.
अच्छा, थर्ड क्लास है।
जी।
तो पोजीशन क्या आई है रिजल्ट में?
पोजीशन इसकी अच्छी है, फर्स्ट है, क्लास में फर्स्ट आया है सर।
अच्छा।
मार्क्स भी अच्छे हैं।
अच्छा।
हाँ।
तो यहाँ पर अगर बात की जाए तो शिक्षा कैसे दी जाती है?
शिक्षा सर बहुत अच्छी है, पढ़ाई की क्वालिटी काफ़ी अच्छी है, टीचर्स अच्छे हैं, तो बच्चों का मन भी लगा रहता है सर।
जी। जी।
बाकी रादर देन यदि हम एजुकेशन बात करते हैं तो एक्स्ट्रा करिकुलम एक्टिविटीज़ भी काफ़ी होती रहती हैं स्कूल में, तो काफ़ी अच्छा है।
जी। ਕਹਿੰਦੇ ਹੋਰ ਸਕੂਲ ਮਾ ਜਿਹੜੀ ਹੈ ਫੀਸ ਜ਼ਿਆਦਾ ਹੈ, ਇਸ ਸਕੂਲ ਮਾ ਕਿਸ ਤਰ੍ਹਾਂ ਹੈ ਜੀ ਫੀਸ ਦਾ ਰੇਟ?
यदि हम कंपेयर करें तो उसके सर तुलना में तो बहुत ही कम है, और जितनी फीस जा रही है उसके अकॉर्डिंग बात करते हैं तो क्वालिटी एजुकेशन की और बाकी चीज़ों की बहुत ही अच्छी है सर। फीस तो सर कुछ भी नहीं है यहाँ पे।
जिन्होंने अपने बच्चे है नए सेक्शन में डालने हैं या स्कूल में दाखिला देना है, न्यू एडमिशन करानी है, उन पेरेंट्स को क्या कहना चाहोगे?
मैं सर उनको रिकमेंड करूंगा कि टैगोर निकेतन जो स्कूल है काफ़ी अच्छा स्कूल है खरड़ का, खरड़ मोहाली का, तो वो ज़रूर यदि एडमिशन कराने की सोचें तो पहली प्रेफरेंस उनको टैगोर निकेतन का ही रखना चाहिए।
राकेश कुमार।
राकेश जी, आपका बच्चा कौन सी क्लास में पढ़ता है?
मेरी फर्स्ट क्लास में था।
और पोजीशन और रिजल्ट निकला है, तो क्या पोजीशन है आपके बच्चे?
बच्चे की फर्स्ट पोजीशन आई है। तो बच्चा देखो स्कूल भी बहुत बढ़िया है जी पढ़ाने में बच्चे का। हम तो जितना भी जोर लगा सकते हैं बच्चे को उतना लगाते हैं, बाकी स्कूल वालों ने जो मेहनत की है वही है, तो उसके बदौलत बच्चे की फर्स्ट डिवीजन आई है। सो हम बहुत खुश हैं जी, हम सभी को बधाई देते हैं बच्चों।
ਪੜ੍ਹਾਈ ਕਹੀ ਜੀ ਹੁੰਦੀ ਹੈ ਸਕੂਲ ਦੇ ਵਿੱਚ?
ਬਹੁਤ ਵਧੀਆ ਜੀ ਪੜ੍ਹਾਈ ਤਾਂ। ਬਹੁਤ ਪਿਆਰੀ, ਬਹੁਤ ਪਿਆਰੇ ਵੀ ਟੀਚਰ ਹੈ ਜੀ।
ਟੀਚਰ ਕਹੇ ਜਿਹੇ ਹੈ ਜੀ?
ਅਸੀਂ ਤਾਂ ਘਰੇ ਘੱਟ ਹੀ ਜ਼ੋਰ ਲਾਉਂਦੇ ਹਾਂ ਬੱਚੇ ਨੂੰ ਪੜ੍ਹਾਉਣ ਦੇ ਵਿੱਚ, ਜ਼ਿਆਦਾ ਟੀਚਰ ਹੀ ਲਗਾਉਂਦੇ ਆ ਜੀ।
ਕੋਈ ਕਹਿੰਦੇ ਨੇ ਅਗਰ ਕਿਸੇ ਹੋਰ ਸਕੂਲ ਦੇ ਆ, ਉਹ ਕਹਿੰਦੇ ਟਿਊਸ਼ਨ ਰੱਖੋ, ਟਿਊਸ਼ਨ ਰੱਖੋ, ਟਿਊਸ਼ਨ ਰੱਖੋ, ਕਿਆ ਇਹ ਕਹਿੰਦੇ ਆ ਜੀ?
ਨਹੀਂ, ਨਹੀਂ, ਨਹੀਂ ਸਰ, ਇਹ ਕਦੇ ਨਹੀਂ ਕਹਿੰਦੇ। ਸਾਨੂੰ ਤਾਂ ਜ਼ਰੂਰਤ ਨਹੀਂ ਪਈ ਕਦੇ ਟਿਊਸ਼ਨ ਦੀ। ਘਰੇ ਵੀ ਅਸੀਂ ਬਹੁਤ ਘੱਟ ਜ਼ੋਰ ਲਾਉਂਦੇ ਹਾਂ ਜੀ ਬੱਚੇ ਨੂੰ ਖੁਦ ਵੀ। ਬਾਕੀ ਇਹ ਹੈ ਕਿ ਜੋ ਟੀਚਰ ਹੀ ਕਰਾਉਂਦੇ ਆ, ਉਹਦੇ ਬਦੌਲਤ ਬੱਚੇ ਅੱਜ ਫਸਟ ਆ ਰਹੇ ਆ।
ਕਿੰਨੀ ਖੁਸ਼ੀ ਹੋਈ ਹੈ ਬੱਚੇ
ਬਹੁਤ ਸਰ, ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਸੋਚਦੇ ਹਾਂ ਕਿ ਬੱਚੇ ਨੂੰ ਹੁਣ ਸਾਡੇ ਕੋਲ, ਮੈਂ ਕਹਿੰਦਾ ਹੋਰ ਵੀ ਪੇਰੈਂਟਸ ਹੁੰਦੇ ਨਾਲ ਦੇ, ਤਾਂ ਅਸੀਂ ਉਹਨਾਂ ਨੂੰ ਵੀ ਕਹਿੰਦੇ ਕਿ ਵੀ ਤੁਸੀਂ ਇੱਥੇ ਲਿਆਓ, ਤੁਸੀਂ ਬੱਚਿਆਂ ਨੂੰ ਲਾਓ, ਬਹੁਤ ਵਧੀਆ।
मौका मिला है टैगोर स्कूल में आने का। I am very thankful to all of the staff. Actually मैं बहुत खुश हूँ। मैं कोचिंग लेती हूँ, I am professionally a teacher. मैंने आईपीएस में पढ़ाया है, लेकिन मुझे इतनी खुशी है, ये बच्चा है, इसके पेरेंट्स एक महीने में ही दोनों पेरेंट्स की डेथ हो गई थी। इनको किसी स्कूल में एडमिशन नहीं मिल रहा था। सर ने यहाँ इनका एडमिशन करवाया। ना केवल एडमिशन करवाया, उन्होंने इसकी जिम्मेवारी ली, उन्होंने बहुत कोऑपरेट किया। एज अ कोचिंग टीचर मैं भी इनको हेल्प कर रही हूँ, लेकिन आज मुझे खुशी है कि ये बच्चे रुले नहीं इधर उधर।
इनको सर ने शेल्टर किया और प्रॉपर इनका ध्यान रखा। I am very very thankful to sir again and again कि इस बच्चे को आगे बढ़ने का मौका मिला, नहीं तो इन्वायरमेंट ऐसा था कि किसी स्कूल में इनको एडमिशन नहीं मिल रहा था और आज ये बहुत अच्छे मार्क्स लेकर पास हो गए।
ਤੇ ਫੀਸ ਲੈਂਦੇ ਆ, ਕਿੰਨੀ ਘੱਟ ਫੀਸ ਲੈਂਦੇ ਆ ਜੀ?
नहीं, ठीक है फीस सर की, और कभी भी प्रोफेस नहीं करते। जो पेरेंट्स की मजबूरियां सर समझते हैं। The main thing is that I am very lucky to contact with sir की सिर्फ एक कॉन्वर्सेशन हुई मेरे से, फोन पे कॉन्वर्सेशन हुई, सर ने मेरे को देखा तक नहीं था। सर ने उसी टाइम एक्सेप्ट किया, कहते मैम आप स्कूल में लेकर आइए बच्चे को, हम डेफिनेटली आपको हेल्प करेंगे। कोई हेल्प ही नहीं करना चाहता था सर, कोई साइन तक नहीं करना चाहता था फॉर्म पे ना। तो अभी इन्होंने मतलब कुछ और भी आ रही थी हर्डल्स, लेकिन सर ने बहुत अच्छे से।
क्या नाम है आपका?
मेरा हरीश कुमार है जी।
हरीश कुमार जी, आपका बच्चा है, जो बेटी है, कौन सी क्लास में पढ़ती है?
मेरी सेकंड क्लास में थी सर अभी।
ते आज जो रिजल्ट निकला है, क्या पोजीशन आई है बेटी?
इसकी थर्ड पोजीशन आई है सर।
अच्छा।
हाँ जी।
कितनी खुशी हो रही है?
हमें बहुत खुशी हो रही है सर।
तो अगर बात की जाए स्कूल में पढ़ाई कैसी हो रही है?
बहुत अच्छी पढ़ाई चल रही है सर, स्कूल की बहुत अच्छी पढ़ाई है।
टीचर कैसे हैं?
बहुत बढ़िया टीचर है सर।
तो क्या कहना चाहते हो स्कूल के बारे में?
स्कूल बहुत अच्छा स्कूल है सर।
अगर कोई नया पेरेंट्स है, अपने बच्चों को एडमिशन कराना चाहता है, उनको क्या कहना चाहोगे?
बहुत बढ़िया स्कूल है, हम तो यही कहेंगे सर कि बहुत अच्छा स्कूल है, बहुत अच्छी पढ़ाई है इधर।
ਕੀ ਨਾਮ ਹੈ ਜੀ ਤੁਹਾਡਾ?
ਭੁਪਿੰਦਰ ਕੌਰ ਸਰ।
ਭੁਪਿੰਦਰ ਕੌਰ ਜੀ, ਕਿਹੜੀ ਕਲਾਸ 'ਚ ਪੜ੍ਹਦਾ ਤੁਹਾਡਾ ਬੱਚਾ?
ਫਿਫਥ ਚ ਹੋਇਆ ਸਰ।
ਕਿਹੜਾ ਸਕੂਲ ਹੈ?
ਟੈਗੋਰ ਨਿਕੇਤਨ ਮਾਡਲ ਹਾਈ ਸਕੂਲ।
ਅੱਛਾ, ਤੇ ਅੱਜ ਸਾਲਾਨਾ ਜਿਹੜਾ ਰਿਜ਼ਲਟ ਪੇਸ਼ ਕੀਤਾ ਗਿਆ, ਬੱਚੇ ਦੀ ਕੀ ਪੋਜੀਸ਼ਨ ਆਈ ਹੈ?
ਸੈਕੰਡ ਪੋਜੀਸ਼ਨ ਆਈ ਹੈ ਸਰ।
ਕਿੰਨੀ ਖੁਸ਼ੀ ਹੋਈ ਹੈ?
ਬਹੁਤ ਜ਼ਿਆਦਾ। 1804 ਸਰ, 1890 ਚ।
ਅੱਛਾ, ਤੇ ਸਕੂਲ ਬਾਰੇ ਕੁਝ ਕਹਿਣਾ ਚਾਹੋਗੇ? ਪੜ੍ਹਾਈ ਕਿਹੀ ਜਿਹੀ ਹੁੰਦੀ ਹੈ ਸਕੂਲ ਦੇ ਵਿੱਚ?
ਹਾਂਜੀ ਸਰ, ਬਹੁਤ ਵਧੀਆ ਪੜ੍ਹਾਈ ਹੋ ਰਹੀ ਹੈ ਬੱਚੇ ਦੀ। ਹਾਂਜੀ, ਬਹੁਤ ਅੱਛੇ ਟੀਚਰ ਆ, ਸਾਰਾ ਸਟਾਫ ਬਹੁਤ ਅੱਛਾ ਹੈ ਸਰ।
रूपा देवी।
आपके बच्चे पढ़ते हैं यहाँ?
हाँ जी, फर्स्ट है दोनों। बहुत अच्छी है, बहुत अच्छी है। स्कूल में सब पढ़ते हैं, मतलब बहुत अच्छी स्कूल, सारे टीचर भी बहुत अच्छे, मतलब तरह के व्यवहार भी करते हैं।
ਟੈਗੋਰ ਨਿਕੇਤਨ ਸਕੂਲ ਦਾ ਰਿਜ਼ਲਟ ਹਰ ਟਾਈਮ, ਹਰ ਸਾਲ 100% ਆਂਦਾ ਹੈ ਔਰ ਇਸ ਸਾਲ ਵੀ 100% ਆਇਆ ਹੈ। ਔਰ ਅੱਜ ਸਾਨੂੰ ਸਰ ਨੇ ਸਪੈਸ਼ਲ ਇੱਥੇ ਬੁਲਾਇਆ ਹੈ ਔਰ ਆ ਕੇ ਇੰਨਾ ਅੱਛਾ ਲੱਗਿਆ, ਸਾਨੂੰ ਆਪਣੇ ਟਾਈਮ ਦੀ ਯਾਦ ਆ ਗਈ, ਕਿਵੇਂ ਸਰ ਨੇ ਇੱਥੇ ਸਾਰਾ ਰਿਜ਼ਲਟ ਅਨਾਉਂਸ ਕੀਤਾ ਹੈ। ਪੇਰੈਂਟਸ ਦੇ ਚਿਹਰੇ ਦੇਖੇ, ਬੱਚਿਆਂ ਦੇ ਚਿਹਰੇ ਦੇਖੇ, ਬਹੁਤ ਅੱਛਾ ਲੱਗਿਆ। ਔਰ ਇਸ ਸਕੂਲ ਬਾਰੇ ਵੀ ਮੈਂ ਕੁਝ ਕਹਿਣਾ ਚਾਹੁੰਦੀ ਹਾਂ ਕਿ ਮੈਨੂੰ ਲੱਗਦਾ ਹੈ ਸਕੂਲ ਆਪਣੇ ਖਰੜ ਦਾ ਇੱਕ ਬਹੁਤ ਹੀ ਵਧੀਆ ਸਕੂਲ ਹੈ, ਜਿੱਥੇ ਪ੍ਰਿੰਸੀਪਲ ਇੰਨੇ ਡੈਡੀਕੇਟਿਡ ਹੈ, ਉਹਨਾਂ ਦੀ ਪੂਰੀ ਫੈਮਿਲੀ ਸਕੂਲ ਨਾਲ ਜੁੜੀ ਹੋਈ ਹੈ, ਸਟਾਫ ਬੜਾ ਡੈਡੀਕੇਟਿਡ ਹੈ। ਔਰ ਮੈਂ ਇੱਥੇ ਆ ਕੇ ਦੇਖਿਆ ਕਿ ਇੱਥੇ ਥੋੜਾ ਡਿਫਰੈਂਟ ਤਰੀਕੇ ਨਾਲ ਵੀ ਕੰਮ ਕਰਾਇਆ ਜਾਂਦਾ। ਬਹੁਤ ਸਾਰੀਆਂ ਐਕਟੀਵਿਟੀਜ਼ ਬੱਚਿਆਂ ਨੂੰ ਕਰਵਾਈ ਜਾਂਦੀਆਂ ਤੇ ਐਕਟੀਵਿਟੀਜ਼ ਦੀ ਫਿਰ ਪਿਕਸ ਬੱਚਿਆਂ ਨੂੰ ਭੇਜੀ ਜਾਂਦੀ ਹੈ ਤਾਂ ਕਿ ਪੇਰੈਂਟਸ ਨੂੰ ਪਤਾ ਲੱਗੇ ਕਿ ਬੱਚਾ ਇੱਥੇ ਕਰ ਕੀ ਰਿਹਾ ਹੈ। ਤੇ ਪੇਰੈਂਟਸ ਜਿਹੜੇ ਇੱਥੇ ਸਟਾਫ ਹੈ, ਬਹੁਤ ਹੀ ਇਮਾਨਦਾਰੀ ਨਾਲ ਆਪਣਾ ਕੰਮ ਕਰ ਰਿਹਾ, ਜਿਵੇਂ ਕਿ ਇੱਕ ਸਕੂਲ 'ਚ ਹੋਣਾ ਚਾਹੀਦਾ ਹੈ। ਤੇ ਅੱਜ ਮੈਨੂੰ ਇੱਥੇ ਆ ਕੇ ਸੱਚੀ ਬਹੁਤ ਅੱਛਾ ਲੱਗਿਆ।
ਤੁਸੀਂ ਦੇਖੀਆਂ ਤਸਵੀਰਾਂ, ਬੱਚਿਆਂ ਨੇ 500 ਚੋਂ 500 ਨੰਬਰ ਤੱਕ ਜਿਹੜੇ ਨੇ ਹਾਸਲ ਕੀਤੇ ਨੇ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਕਹਿੰਦੇ ਨੇ ਮਾਲੀ ਦੇ ਲਗਾਇਆ ਹੋਇਆ ਬਾਗ ਜਿਹੜਾ ਹੈ ਫੁੱਲਾਂ ਦਾ, ਉਹ ਖਿੜਦਾ ਹੈ। ਇਹ ਖਿੜਨ ਵਾਲੀ ਉਹ ਗੱਲ ਹੁੰਦੀ ਹੈ ਕਿਉਂਕਿ ਬੱਚੇ ਸਾਲ ਮਿਹਨਤ ਕਰਦੇ ਨੇ, ਉਹਨਾਂ ਦਾ ਰਿਜ਼ਲਟ ਜਿਹੜਾ ਹੈ ਪੋਜ਼ਿਟਿਵ ਆਇਆ ਹੈ। ਚੇਅਰਮੈਨ ਕੌਸ਼ਲ ਸਰ ਤੋਂ ਲੈ ਕੇ ਜਤਿੰਦਰ ਗੁਪਤਾ ਤੋਂ ਲੈ ਕੇ ਪੂਰੇ ਸਟਾਫ ਨੇ ਪੇਰੈਂਟਸ ਨੂੰ ਵਧਾਈ ਦਿੱਤੀ ਹੈ। ਅਤੇ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ, ਬੱਚਿਆਂ ਦੇ ਪੇਰੈਂਟਸ ਨੇ ਵੀ ਸਕੂਲ ਦੀ ਸਰਾਹਨਾ ਕੀਤੀ ਹੈ ਕਿ ਅਜਿਹਾ ਸਕੂਲ ਜਿਹੜਾ ਹੈ ਪੂਰੇ ਖਰੜ 'ਚ ਨਹੀਂ ਹੈ, ਕਿਉਂਕਿ ਫੀਸ ਬਹੁਤ ਘੱਟ ਹੈ ਤੇ ਪੜ੍ਹਾਈ ਜਿਹੜੀ ਹੈ, ਵਿੱਦਿਆ ਜਿਹੜੀ ਬਹੁਤ ਵਧੀਆ ਐਜੂਕੇਸ਼ਨ ਉਰੇ ਬੱਚਿਆਂ ਨੂੰ ਦਿੱਤੀ ਜਾਂਦੀ ਹੈ। ਐਨਵਾਇਰਮੈਂਟ ਦੇ ਨਾਲ ਨਾਲ ਖੇਡਣ ਦਾ ਵੀ ਜਿਹੜਾ ਹੈ ਕਈ ਐਕਟੀਵਿਟੀਆਂ ਇਸ ਸਕੂਲ ਦੇ ਵਿੱਚ ਕਰਵਾਈਆਂ ਜਾਂਦੀਆਂ ਨੇ। ਜੇ ਤੁਸੀਂ ਆਪਣੇ ਬੱਚੇ ਨੂੰ ਕਾਬਲ ਬਣਾਉਣਾ ਚਾਹੁੰਦੇ ਹੋ ਤਾਂ ਟੈਗੋਰ ਨਿਕੇਤਨ ਖਰੜ ਦੇ ਵਿੱਚ ਆਪਣੇ ਬੱਚਿਆਂ ਦੀ ਐਡਮਿਸ਼ਨ ਕਰਾਓ, ਐਡਮਿਸ਼ਨ ਚਾਲੂ ਹੈ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।